ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਮੱਸਿਆ ਦਾ ਪਵਿੱਤਰ ਦਿਨ ਆ ਰਿਹਾ ਹੈ, ਨਾਲ ਹੀ ਕਿਹਾ ਜਾ ਰਿਹਾ ਹੈ ਕਿ ਇਸ ਦਿਨ ਸੂਰਜ ਗ੍ਰਹਿਣ ਵੀ ਲੱਗਣ ਵਾਲਾ ਹੈ। ਜੇਕਰ ਤੁਹਾਡੇ ਘਰ ਦਾ ਕੋਈ ਇੱਕ ਮੈਂਬਰ ਵੀ ਨਮਕ ਦਾ ਉਪਾਅ ਇਸ ਦਿਨ ਕਰ ਲੈਂਦਾ ਹੈ ਤਾਂ ਧਨ ਦੇ ਨਾਲ ਤੁਸੀਂ ਫਿਰ ਮਾਲਾ ਮਾਲ ਹੋ ਜਾਓਗੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੱਸਿਆ ਤੋਂ ਪਹਿਲਾਂ ਪਹਿਲਾਂ ਜੇਕਰ ਘਰ ਦਾ ਇੱਕ ਵੀ ਮੈਂਬਰ ਲੂਣ ਦਾ ਇਹ ਉਪਾਅ ਕਰ ਲੈਂਦਾ ਹੈ ਤਾਂ ਤੁਹਾਡੀ ਕਿਸਮਤ ਦਿਨਾਂ ਦੇ ਵਿੱਚ ਹੀ ਸੋਨੇ ਵਾਂਗ ਚਮਕ ਜਾਵੇਗੀ। ਘਰ ਦੇ ਵਿੱਚ ਲਹਿਰਾਂ ਬਹਿਰਾਂ ਹੋ ਜਾਣਗੀਆਂ, ਭਾਵ ਕਿ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹਿ ਜਾਵੇਗੀ। ਸੰਗਤ ਜੀ, ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਜਾਣ ਦਾ ਨਾਮ ਨਹੀਂ ਲੈਂਦੇ, ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਸਾਡੇ ਘਰ ਦੇ ਵਿੱਚ ਲੜਾਈ ਝਗੜੇ ਕਲੇਸ਼ ਰਹਿੰਦੇ ਹਨ, ਬਹੁਤ ਹੀ ਜ਼ਿਆਦਾ ਦੁੱਖ ਤਕਲੀਫਾਂ ਹਨ। ਤੇ ਇਹ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਤੁਹਾਡੇ ਲਈ ਇਸ ਲਈ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ, ਜੋ ਤੁਸੀਂ ਮੱਸਿਆ ਤੋਂ ਪਹਿਲਾਂ ਵੀ ਕਰ ਸਕਦੇ ਹੋ। ਅੱਜ ਦੀ ਵੀਡੀਓ ਇਹ ਉਪਾਅ ਜੋ ਨਮਕ ਦਾ ਉਪਾਅ ਹੈ, ਅੱਜ ਦਾ ਜੋ ਨਮਕ ਦਾ ਉਪਾਅ ਹੈ ਬੜਾ ਹੀ ਜ਼ਿਆਦਾ ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰੀ ਤੇ ਕਾਰਗਰ ਉਪਾਅ ਸਾਬਤ ਹੋਵੇਗਾ। ਤੇ ਨਮਕ ਦੇ ਬਹੁਤ ਸਾਰੇ ਉਪਾਅ ਹਨ। ਸੰਗਤ ਜੀ, ਆਪਾਂ ਇਹ ਅੱਜ ਵਾਲਾ ਜੋ ਉਪਾਅ ਤੁਹਾਡੇ ਨਾਲ ਸਾਂਝਾ ਕਰਾਂਗੇ, ਤੁਸੀਂ ਇਸ ਨੂੰ ਜ਼ਰੂਰ ਕਰਕੇ ਦੇਖ ਲੈਣਾ। ਇਹ ਨਮਕ ਦੇ ਤਿੰਨ ਉਪਾਅ ਅਸੀਂ ਅੱਜ ਤੁਹਾਨੂੰ ਦੱਸਾਂਗੇ। ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਜ਼ਿਆਦਾ ਖਾਸ ਸਾਬਤ ਹੋਣ ਵਾਲੀ ਹੈ, ਇਸ ਕਰਕੇ ਅੱਜ ਦੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ, ਜੋ ਕਿ ਤੁਹਾਨੂੰ ਇਹਨਾਂ ਤਿੰਨ ਤਰੀਕਿਆਂ ਦੇ ਨਾਲ ਕਰਨ ਦੀ ਪੂਰੀ ਜਾਣਕਾਰੀ ਮਿਲ ਜਾਵੇਗੀ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਅੱਗੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ। ਇਸ ਉਪਾਅ ਨੂੰ ਸਟੈਪ ਬਾਏ ਸਟੈਪ ਤੁਸੀਂ ਜਿਵੇਂ ਹੀ ਅਸੀਂ ਤੁਹਾਨੂੰ ਦੱਸਾਂਗੇ ਉਸੇ ਹੀ ਤਰੀਕੇ ਦੇ ਨਾਲ ਜੇਕਰ ਕਰਦੇ ਹੋ ਤਾਂ ਇਸ ਦਾ ਫਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਇਸ ਦਾ ਇੱਕੋ ਹੀ ਰੂਲ ਹੈ, ਇਸ ਤਰ੍ਹਾਂ ਜੋ ਤੁਹਾਨੂੰ ਦੱਸਿਆ ਜਾਂਦਾ ਹੈ ਉਸੇ ਹੀ ਤਰ੍ਹਾਂ ਤੁਸੀਂ ਇਸ ਉਪਾਅ ਨੂੰ ਕਰਨਾ ਹੋਵੇਗਾ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰ ਲਵੋਗੇ ਤਾਂ ਫਿਰ ਤੁਹਾਨੂੰ ਕੋਈ ਵੀ ਫਾਇਦਾ ਜਾਂ ਲਾਭ ਪ੍ਰਾਪਤ ਨਹੀਂ ਹੋਵੇਗਾ, ਕਿਉਂਕਿ ਸੰਗਤ ਜੀ, ਜਦੋਂ ਆਪਾਂ ਤਰੀਕੇ ਦੇ ਅਨੁਸਾਰ, ਵਿਧੀ ਦੇ ਅਨੁਸਾਰ ਕੋਈ ਵੀ ਉਪਾਅ ਕਰਦੇ ਹਾਂ, ਸ਼ਰਧਾ ਭਾਵਨਾ ਤੇ ਵਿਸ਼ਵਾਸ ਰੱਖ ਕੇ ਕਰਦੇ ਹਾਂ, ਤਾਂ ਉਸ ਦਾ ਸਾਨੂੰ ਲਾਭ ਜ਼ਰੂਰ ਮਿਲਦਾ ਹੈ। ਕਿਉਂਕਿ ਮੇਨ ਕਾਰਨ ਤਾਂ ਇਹ ਹੁੰਦਾ ਹੈ ਕਿ ਕੁਝ ਨਾ ਕੁਝ ਅਸੀਂ ਉਪਾਅ ਕਰਨ ਸਮੇਂ ਗਲਤੀਆਂ ਕਰ ਬੈਠਦੇ ਹਾਂ, ਜਿਹਦੇ ਕਰਕੇ ਸਾਨੂੰ ਉਪਾਅ ਕਰਨ ਦਾ ਫਿਰ ਲਾਭ ਪ੍ਰਾਪਤ ਨਹੀਂ ਹੁੰਦਾ।
ਕਈ ਲੋਕ ਇੱਦਾਂ ਦੇ ਹੁੰਦੇ ਹਨ ਜਿਹੜੇ ਆਖਦੇ ਹਨ ਕਿ ਅਸੀਂ ਬਹੁਤ ਕੁਝ ਕਰਕੇ ਦੇਖ ਲਿਆ, ਪਰ ਸਾਡੀ ਮਿਹਨਤ ਸਾਨੂੰ ਸਫਲਤਾ ਨਹੀਂ ਦਿੰਦੀ। ਸਾਡੇ ਘਰ ਵਿੱਚ ਪੈਸਾ ਆਉਂਦਾ ਤਾਂ ਹੈ, ਪਰ ਪੈਸਾ ਰੁਕਦਾ ਨਹੀਂ, ਕਿਸੇ ਗਲਤ ਜਗ੍ਹਾ ਤੇ ਲੱਗ ਜਾਂਦਾ ਹੈ। ਦੁੱਖ ਉਹਨਾਂ ਦਾ ਪਿੱਛਾ ਛੱਡਣ ਦਾ ਨਾਮ ਹੀ ਨਹੀਂ ਲੈਂਦੇ। ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹਿਆ ਰਹਿੰਦਾ ਹੈ, ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਦਿਨੋਂ ਦਿਨ ਕਲੇਸ਼ ਵੱਧਦਾ ਜਾ ਰਿਹਾ ਹੈ, ਕਿਉਂਕਿ ਪੈਸਾ ਜਦੋਂ ਨਹੀਂ ਹੁੰਦਾ ਤੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ। ਜਦੋਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਸਾਧ ਸੰਗਤ ਜੀ ਕਲੇਸ਼ ਤਾਂ ਪੈਣਾ ਹੀ ਪੈਣਾ ਹੈ, ਜਿਸ ਨਾਲ ਸਾਡੇ ਘਰ ਵਿੱਚ ਨੈਗੇਟਿਵ ਐਨਰਜੀ ਜਿਹੜੀ ਹੈ ਉਹ ਵੱਧ ਜਾਂਦੀ ਹੈ। ਅੱਜ ਤੁਹਾਡੇ ਨਾਲ ਜੋ ਉਪਾਅ ਸਾਂਝਾ ਕਰਨ ਵਾਲੇ ਹਾਂ, ਉਸ ਉਪਾਅ ਨੂੰ ਆਪਣੀ ਪੂਰੀ ਹੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਤੁਸੀਂ ਕਰਨਾ ਹੈ। ਸੰਗਤ ਜੀ, ਤੁਹਾਡੀ ਜਿਹੜੀ ਇੱਛਾ ਹੋਵੇਗੀ ਉਹ ਪੂਰੀ ਹੋ ਜਾਵੇਗੀ ਤੇ ਜਿਹੜੇ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਹੋਣਗੀਆਂ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਇਸ ਉਪਾਅ ਨੂੰ ਕਰਨ ਲਈ ਤੁਸੀਂ ਨਮਕ ਲੈਣਾ ਹੈ। ਨਮਕ ਭਾਵੇਂ ਤੁਸੀਂ ਕੋਈ ਵੀ ਲੈ ਸਕਦੇ ਹੋ, ਭਾਵੇਂ ਸਾਦਾ ਨਮਕ ਲੈ ਸਕਦੇ ਹੋ ਜਾਂ ਫਿਰ ਸਿੰਪਲ ਨਮਕ ਜਿਹੜਾ ਤੁਸੀਂ ਘਰ ਦੇ ਵਿੱਚ ਵਰਤਦੇ ਹੋ। ਤੁਸੀਂ ਦੋਵਾਂ ਹੱਥਾਂ 'ਤੇ ਨਮਕ ਰੱਖ ਲੈਣਾ ਹੈ। ਮੁੱਠੀ ਬੰਦ ਕਰਕੇ ਗੋਲ ਲੱਡੂ ਦੀ ਤਰ੍ਹਾਂ ਨਮਕ ਨੂੰ ਤੁਸੀਂ ਬਣਾ ਲੈਣਾ ਹੈ। ਇਸ ਤਰ੍ਹਾਂ ਹੱਥ ਦੇ ਵਿੱਚ ਨਮਕ ਨੂੰ ਰੱਖਣ ਦੇ ਬਾਅਦ ਤੁਸੀਂ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ ਜਾਂ ਕਿਸੇ ਵੀ ਦੇਵੀ ਸ਼ਕਤੀ ਨੂੰ ਮੰਨਦੇ ਹੋ ਜਾਂ ਦੇਵੀ ਦੇਵਤਿਆਂ ਨੂੰ ਮੰਨਦੇ ਹੋ, ਜੋ ਵੀ ਗੁਰੂ ਪੀਰ ਨੂੰ ਮੰਨਦੇ ਹੋ, ਉਸ ਦਾ ਧਿਆਨ ਆਪਣੇ ਮਨ ਵਿੱਚ ਲੈ ਕੇ ਆਉਣਾ ਹੈ। ਇਸ ਤੋਂ ਇਲਾਵਾ ਸੰਗਤ ਜੀ, ਇਸ ਉਪਾਅ ਨੂੰ ਜੇਕਰ ਤੁਸੀਂ ਕਮਰੇ ਦੇ ਵਿੱਚ ਜਾਂ ਕਿਸੇ ਅਲੱਗ ਰੂਮ ਵਿੱਚ ਜਾ ਕੇ ਘਰ ਦੇ ਵਿੱਚ ਜਿੱਥੇ ਵੀ ਕਰ ਰਹੇ ਹੋ, ਉੱਥੇ ਤੁਸੀਂ ਜਿੱਥੇ ਤੁਹਾਨੂੰ ਕੋਈ ਡਿਸਟਰਬ ਨਾ ਕਰੇ, ਤੁਹਾਨੂੰ ਆਵਾਜ਼ ਨਾ ਮਾਰੇ। ਜੇਕਰ ਤੁਹਾਨੂੰ ਅਚਾਨਕ ਇਸ ਤਰ੍ਹਾਂ ਕੋਈ ਡਿਸਟਰਬ ਕਰਦਾ ਹੈ, ਕੋਈ ਆਵਾਜ਼ ਲਗਾਉਂਦਾ ਹੈ, ਤਾਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਜਿਹੜੀ ਐਨਰਜੀ ਹੁੰਦੀ ਹੈ ਉਸ ਦਾ ਫਿਰ ਆਪਾਂ ਨੂੰ ਫਾਇਦਾ ਨਹੀਂ ਹੁੰਦਾ। ਇਸ ਲਈ ਉੱਥੇ ਜਾ ਕੇ ਇਸ ਉਪਾਅ ਨੂੰ ਕਰੋ ਜਿੱਥੇ ਤੁਹਾਨੂੰ ਕੋਈ ਵੀ ਗੱਲਬਾਤ ਦੀ ਆਵਾਜ਼ ਨਾ ਆਵੇ। ਇਸ ਤਰ੍ਹਾਂ ਹੀ ਫਿਰ ਤੁਸੀਂ ਆਪਣੇ ਪਰਮਾਤਮਾ ਦਾ ਧਿਆਨ ਧਰ ਕੇ ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਪੈਸੇ ਨੂੰ ਲੈ ਕੇ, ਦੁੱਖ ਤਕਲੀਫ ਨੂੰ ਲੈ ਕੇ, ਜੋ ਵੀ ਤੁਹਾਡੇ ਘਰ ਦੀ ਪਰੇਸ਼ਾਨੀ ਹੈ, ਉਹ ਤੁਸੀਂ ਪਰਮਾਤਮਾ ਦਾ ਧਿਆਨ ਧਰ ਕੇ ਅਰਦਾਸ ਕਰ ਦੇਣੀ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਬੜਾ ਜ਼ਿਆਦਾ ਥੱਕ ਹਾਰ ਚੁੱਕਾ ਹਾਂ ਜਾਂ ਥੱਕ ਹਾਰ ਚੁੱਕੀ ਹਾਂ, ਇਹ ਮੇਰਾ ਦੁੱਖ ਤਕਲੀਫ ਹੈ, ਜੋ ਮੇਰੀ ਪਰੇਸ਼ਾਨੀ ਹੈ, ਇਸ ਨੂੰ ਤੁਸੀਂ ਬੋਲਣਾ ਹੈ ਕਿ ਪਰਮਾਤਮਾ ਜੀ ਇਸ ਨੂੰ ਦੂਰ ਕਰ ਦਿਓ, ਇਹ ਦੂਰ ਨਹੀਂ ਹੋ ਰਹੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਪੰਜ ਮਿੰਟ ਆਪਣੇ ਪਰਮਾਤਮਾ ਜਿਨ੍ਹਾਂ ਨੂੰ ਮੰਨਦੇ ਹੋ ਉਹਨਾਂ ਦਾ ਨਾਮ ਸਿਮਰਨ ਧਿਆਨ ਕਰਦੇ ਰਹਿਣਾ ਹੈ। ਤੁਸੀਂ ਪੰਜ ਦਸ ਮਿੰਟ ਉਹ ਸਿਮਰਨ ਜਾਪ ਵੀ ਕਰਨਾ ਹੈ। ਹੋ ਸਕੇ ਤਾਂ ਤੁਸੀਂ Chaupai sahib ਦਾ ਪਾਠ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਹੋਰ ਵੀ ਤੁਹਾਨੂੰ ਇਸ ਉਪਾਅ ਦਾ ਫਾਇਦਾ ਹੋਵੇਗਾ।
ਜਦੋਂ ਤੁਸੀਂ ਇਸ ਉਪਾਅ ਨੂੰ ਕਰਦੇ ਕਰਦੇ ਇਹ ਚੀਜ਼ ਵੀ ਕਰਨੀ ਬੋਲਣੀ ਹੈ ਕਿ ਮੇਰੀ ਜੋ ਵੀ ਪਰੇਸ਼ਾਨੀ ਹੈ ਉਹ ਇਸ ਨਮਕ ਦੇ ਵਿੱਚ ਸਮਾ ਜਾਵੇ। ਇਸ ਚੀਜ਼ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹ ਵੀ ਹੋ ਸਕਦਾ ਹੈ ਜਾਂ ਇਹ ਹੁੰਦਾ ਹੈ। ਸੰਗਤ ਜੀ, ਜਦੋਂ ਤੁਸੀਂ ਇਸ ਤਰੀਕੇ ਨਾਲ ਬੋਲੋਗੇ ਤਾਂ ਤੁਹਾਡੀ ਜੋ ਵੀ ਪਰੇਸ਼ਾਨੀ ਹੋਵੇਗੀ ਨਮਕ ਵਿੱਚ ਆ ਕੇ ਰੁਕ ਜਾਵੇਗੀ। ਇਸ ਤਰ੍ਹਾਂ ਤੁਸੀਂ ਪਾਠ ਕਰ ਲਓਗੇ, ਪੰਜ ਮਿੰਟ ਧਿਆਨ ਧਾਰ ਲਓਗੇ ਪਰਮਾਤਮਾ ਜੀ ਦਾ, ਤਾਂ ਉਸ ਤੋਂ ਬਾਅਦ ਤੁਸੀਂ ਇਸ ਨਮਕ ਨੂੰ ਆਪਣੇ ਘਰ ਤੋਂ ਬਾਹਰ ਕਿਸੇ ਵੀ ਜਗ੍ਹਾ ਤੇ ਸੁੱਟ ਕੇ ਆ ਸਕਦੇ ਹੋ ਜਾਂ ਚੱਲਦੇ ਪਾਣੀ ਵਿੱਚ ਵਹਾ ਸਕਦੇ ਹੋ। ਕਈ ਲੋਕ ਇਸ ਨੂੰ ਰਸੋਈ ਘਰ ਦੇ ਵਿੱਚ ਜੋ ਸਿੰਕ ਲੱਗੇ ਹੁੰਦੇ ਹਨ ਉਸੇ ਪਾਣੀ ਵਿੱਚ ਵੀ ਵਹਾ ਦਿੰਦੇ ਹਨ। ਇਸ ਉਪਾਅ ਨੂੰ ਕਰਦੇ ਸਮੇਂ ਜਿਹੜਾ ਤੁਸੀਂ ਨਮਕ ਯੂਜ਼ ਕਰਨਾ ਹੈ, ਉਸ ਨਮਕ ਦਾ ਤੁਸੀਂ ਇਸਤੇਮਾਲ ਕਦੇ ਵੀ ਨਹੀਂ ਕਰਨਾ। ਆਪਣੇ ਘਰ ਦੇ ਵਿੱਚ ਤੁਸੀਂ ਇਸ ਨਮਕ ਨੂੰ ਪਾਣੀ ਦੇ ਵਿੱਚ ਵਹਾਉਣਾ ਹੈ ਤੇ ਘਰ ਦੇ ਵਿੱਚ ਨਹੀਂ ਸੁੱਟਣਾ। ਘਰ ਤੋਂ ਬਾਹਰ ਜਾ ਕੇ ਪਾਣੀ ਵਿੱਚ ਹੀ ਸਿਰਫ ਵਹਾ ਸਕਦੇ ਹੋ, ਕਿਤੇ ਜਗ੍ਹਾ ਤੇ ਜਾਂ ਬਾਹਰ ਸੁੱਟ ਕੇ ਆ ਸਕਦੇ ਹੋ। ਇਹ ਉਪਾਅ ਬੜਾ ਹੀ ਜ਼ਿਆਦਾ ਤੁਹਾਡੇ ਲਈ ਕਾਰਗਰ ਸਾਬਤ ਹੋਵੇਗਾ। ਤੁਹਾਡੇ ਘਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈ, ਬਿਮਾਰੀ ਹੈ ਜਾਂ ਪੈਸੇ ਨੂੰ ਲੈ ਕੇ ਕੋਈ ਚਿੰਤਾ ਹੈ, ਤੁਹਾਡੇ ਘਰ ਦੇ ਲੜਾਈ ਕਲੇਸ਼ ਰਹਿੰਦੇ ਹਨ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ ਤੁਹਾਡੇ ਘਰ ਵਿੱਚ, ਬਹੁਤ ਜ਼ਿਆਦਾ ਇਹ ਕਾਰਗਰ ਉਪਾਅ ਸਾਬਤ ਹੋਵੇਗਾ। ਇਸ ਨੂੰ ਕਰਨ ਦੇ ਨਾਲ ਸਾਰੀਆਂ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਇਸ ਤੋਂ ਇਲਾਵਾ ਜਿਨ੍ਹਾਂ ਦੇ ਘਰ ਦੇ ਵਿੱਚ ਪਿੱਤਰ ਦੋਸ਼ ਲੱਗਾ ਹੁੰਦਾ ਹੈ, ਉਹ ਸਾਡੇ ਘਰ ਦੇ ਕੰਮਾਂ ਕਾਰਾਂ ਵਿੱਚ ਉਹਨਾਂ ਦੇ ਕਹਿੰਦੇ ਹਨ ਕਿ ਰੁਕਾਵਟਾਂ ਆਉਂਦੀਆਂ ਹਨ, ਕਿਉਂਕਿ ਸਾਡੇ ਚੱਲਦੇ ਜਿਹੜੇ ਕਾਰੋਬਾਰ ਹਨ ਉਹ ਰੁਕ ਜਾਂਦੇ ਹਨ। ਜੇਕਰ ਅਸੀਂ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹਾਂ, ਕੋਈ ਕਾਰੋਬਾਰ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਉਹ ਕੰਮ ਵੀ ਜਿਹੜਾ ਸਾਡਾ ਹੈ ਉਹ ਸਿਰੇ ਨਹੀਂ ਚੜ੍ਹਦਾ, ਉਹ ਉੱਥੇ ਹੀ ਰੁਕ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜਾ ਦੂਸਰਾ ਉਪਾਅ ਹੈ, ਇਸ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਨਮਕ ਤੇ ਇੱਕ ਕਾਗਜ਼। ਜੇਕਰ ਤੁਹਾਡੇ ਘਰ ਵਿੱਚ ਹੈ ਤਾਂ ਠੀਕ ਹੈ, ਜੇਕਰ ਨਹੀਂ ਹੈ ਤਾਂ ਦੁਕਾਨ ਤੋਂ ਖਰੀਦ ਕੇ ਲੈ ਕੇ ਆਓ। ਤੁਸੀਂ ਜਿਹੜਾ ਕਾਗਜ਼ ਲਿਆ ਸੰਗਤ ਜੀ, ਇਸ ਕਾਗਜ਼ ਦੇ ਉੱਪਰ ਤੁਸੀਂ ਅੱਠ ਲੋਹੇ ਦੀਆਂ ਕਿੱਲਾਂ ਰੱਖ ਦੇਣੀਆਂ ਹਨ। ਜੇਕਰ ਤੁਸੀਂ ਸ਼ੌਪ ਤੋਂ ਜਾਂ ਘਰ ਵਿੱਚ ਕਿੱਲਾਂ ਹੈਗੀਆਂ ਹਨ ਤਾਂ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਉਸ ਦੇ ਉੱਪਰ ਨਮਕ ਪਾਉਣਾ ਹੈ ਤੇ ਨਮਕ ਤੁਸੀਂ ਇੰਨਾ ਕੁ ਪਾਉਣਾ ਹੈ ਕਿ ਜਿਹੜੀਆਂ ਉਹ ਕਿੱਲਾਂ ਰੱਖੀਆਂ ਹਨ ਉਹ ਦਿਖਾਈ ਨਾ ਦੇਣ, ਉਹਨਾਂ ਨੂੰ ਤੁਸੀਂ ਇੱਕਦਮ ਛੁਪਾ ਦੇਣਾ ਹੈ। ਇਸ ਤੋਂ ਬਾਅਦ ਤੁਸੀਂ ਉਸ ਕਾਗਜ਼ ਦੇ ਨਾਲ ਇੱਕ ਛੋਟੀ ਜਿਹੀ ਪੁੜੀ ਜਾਂ ਪੈਕਟ ਬਣਾ ਲੈਣਾ ਹੈ ਤੇ ਬਣਾਉਣ ਤੋਂ ਬਾਅਦ ਤੁਸੀਂ ਪਿੱਪਲ ਦੇ ਰੁੱਖ ਦੇ ਹੇਠਾਂ ਦੱਬ ਆਉਣਾ ਹੈ। ਜੇਕਰ ਦੱਬ ਨਹੀਂ ਸਕਦੇ ਤਾਂ ਸਾਈਡ ਤੇ ਰੱਖ ਕੇ ਆ ਸਕਦੇ ਹੋ। ਤੁਹਾਡੀ ਜੋ ਵੀ ਪਰੇਸ਼ਾਨੀ ਹੈ ਉਹ ਸਾਰੀਆਂ ਦੂਰ ਹੋ ਜਾਣਗੀਆਂ, ਤੁਹਾਨੂੰ ਪਰੇਸ਼ਾਨੀਆਂ ਤੋਂ ਮੁਕਤੀ ਮਿਲ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਨਾਲ ਜੋ ਪਿੱਪਲ ਦਾ ਦਰਖਤ ਹੁੰਦਾ ਹੈ ਉਸ ਦੇ ਵਿੱਚ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਜਦੋਂ ਤੁਸੀਂ ਇਹ ਕਾਗਜ਼ ਨੂੰ ਲੈ ਕੇ ਜਾਓਗੇ, ਉੱਥੇ ਪਿੱਪਲ ਦੇ ਦਰਖਤ ਦੇ ਕੋਲ ਰੱਖ ਦਿਓਗੇ ਤੇ ਜੋ ਇਸ ਉਪਾਅ ਦੇ ਵਿੱਚ ਤੁਸੀਂ ਕਿੱਲ ਪਾਏ ਹਨ ਉਹ ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਨੂੰ ਕੱਢ ਕੇ ਲੈ ਜਾਣਗੇ। ਜੋ ਨਮਕ ਪਾਇਆ ਤੁਸੀਂ ਇਸ ਉਪਾਅ ਦੇ ਵਿੱਚ, ਜੋ ਨਮਕ ਯੂਜ਼ ਕੀਤਾ, ਉਹ ਵੀ ਤੁਹਾਡੇ ਘਰ ਦੇ ਵਿੱਚੋਂ ਤੁਹਾਡੀ ਨੈਗੇਟਿਵ ਐਨਰਜੀ ਨੂੰ ਇੱਕਦਮ ਦੂਰ ਕਰ ਦੇਵੇਗਾ।
ਤੇ ਸਾਰੀਆਂ ਹੀ ਤਕਲੀਫਾਂ ਜੋ ਹਨ ਉਹ ਖਤਮ ਹੋ ਜਾਣਗੀਆਂ। ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ। ਜਦੋਂ ਤੁਸੀਂ ਇਸ ਪੈਕਟ ਨੂੰ ਪਿੱਪਲ ਦੇ ਰੁੱਖ ਦੇ ਹੇਠਾਂ ਰੱਖ ਕੇ ਆਓਗੇ, ਉਦੋਂ ਵੀ ਤੁਸੀਂ ਇਹ ਆਪਣੇ ਮਨ ਦੇ ਅੰਦਰ ਬੋਲਣਾ ਹੈ ਕਿ ਸਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਉਹ ਇਸ ਨਮਕ ਦੇ ਅੰਦਰ ਆ ਜਾਣ, ਸਾਡੇ ਘਰ ਦੇ ਜਿੰਨੇ ਵੀ ਦੁੱਖ ਤਕਲੀਫਾਂ ਹਨ ਦੂਰ ਹੋ ਜਾਣ। ਇਹ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣੇ ਘਰ ਵਾਪਸ ਆ ਜਾਣਾ। ਇਸ ਤੋਂ ਬਾਅਦ ਅਗਲਾ ਉਪਾਅ ਜਿਹੜਾ ਕਰਨਾ ਹੈ ਉਹ ਹੈ ਕਿ ਸਾਡੇ ਘਰ ਦੇ ਵਾਸਤੂ ਦੋਸ਼ ਹੋਣ ਦੇ ਕਾਰਨ ਸਾਡੇ ਘਰ ਵਿੱਚ ਪਰੇਸ਼ਾਨੀਆਂ ਤੰਗੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਕਈ ਵਾਰ ਸਾਨੂੰ ਸਮਝ ਨਹੀਂ ਆਉਂਦਾ, ਸਾਨੂੰ ਜਾਣਕਾਰੀ ਨਾ ਹੋਣ ਕਰਕੇ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ। ਕਈ ਵਾਰ ਕੁਝ ਲੋਕ ਕੀ ਕਰਦੇ ਹਨ ਕਿ ਕਿਸੇ ਦਾ ਬਣਿਆ ਬਣਾਇਆ ਘਰ ਜਿਹੜਾ ਖਰੀਦ ਲੈਂਦੇ ਹਨ। ਉਸ ਦੇ ਵਿੱਚ ਕੀ ਹੁੰਦਾ, ਜਦੋਂ ਆਪਣਾ ਕੋਈ ਘਰ ਬਣਾਉਂਦੇ ਹਨ ਤਾਂ ਆਪਣੇ ਹੱਥਾਂ ਦੇ ਰਾਹੀਂ ਆਪਣੀ ਮਰਜ਼ੀ ਮੁਤਾਬਕ ਉਸ ਸਮੇਂ ਆਪਾਂ ਸੋਚਦੇ ਹਾਂ ਕਿ ਇਹ ਚੀਜ਼ ਇੱਥੇ ਹੋਣੀ ਚਾਹੀਦੀ ਹੈ, ਇੱਥੇ ਇਹ ਚੀਜ਼ ਬਣਨੀ ਚਾਹੀਦੀ ਹੈ, ਇਹ ਕਮਰਾ ਇੱਥੇ ਬਣਨਾ ਚਾਹੀਦਾ ਹੈ, ਆਪਣੀ ਮਰਜ਼ੀ ਮੁਤਾਬਕ ਬਣਾਉਂਦੇ ਹਾਂ। ਪਰ ਇਸ ਤੋਂ ਇਲਾਵਾ ਜੇਕਰ ਅਸੀਂ ਨਵਾਂ ਘਰ ਬਣਾਇਆ ਖਰੀਦ ਲੈਂਦੇ ਹਾਂ ਤਾਂ ਉਸ ਦੇ ਵਿੱਚ ਜਿਹੜਾ ਵਾਸਤੂ ਦੋਸ਼ ਲੱਗਾ ਹੁੰਦਾ ਹੈ ਉਹਦੇ ਬਾਰੇ ਸਾਨੂੰ ਪਤਾ ਨਹੀਂ ਹੁੰਦਾ। ਪਰ ਉਸ ਨੂੰ ਦੂਰ ਕਰਨ ਲਈ ਸੰਗਤ ਜੀ ਕੀ ਕਰਨਾ ਹੈ ਕਿ ਇਸ ਲਈ ਨਮਕ ਦੀਆਂ ਸੱਤ ਪੋਟਲੀਆਂ ਬਣਾਉਣੀਆਂ ਹਨ। ਜਿਵੇਂ ਛੋਟਾ ਜਿਹਾ ਪਤਲਾ ਜਿਹਾ ਕੋਈ ਕੱਪੜਾ ਲੈ ਲਓ, ਇੱਕ ਚਮਚ ਨਮਕ ਦਾ ਤੁਸੀਂ ਹਰ ਇੱਕ ਪੋਟਲੀ ਦੇ ਵਿੱਚ ਪਾਉਣਾ ਹੈ ਤੇ ਸੱਤ ਪੋਟਲੀਆਂ ਬਣਾ ਲੈਣੀਆਂ ਹਨ। ਇਹ ਸੱਤ ਪੋਟਲੀਆਂ ਬਣਾਉਣ ਤੋਂ ਬਾਅਦ ਤੁਹਾਡੇ ਕਮਰੇ ਦੇ ਵਿੱਚ ਇੱਕ ਪੋਟਲੀ ਰੱਖ ਦੇਣੀ ਹੈ। ਇਸ ਤਰ੍ਹਾਂ ਘਰ ਦੇ ਕੋਨੇ ਦੇ ਵਿੱਚ ਇੱਕ ਪੋਟਲੀ ਨੂੰ ਰੱਖਣ ਦੇ ਨਾਲ ਤੁਹਾਡੇ ਘਰ ਦੀ ਜਿੰਨੀ ਵੀ ਨੈਗੇਟਿਵ ਐਨਰਜੀ ਹੈ ਉਹ ਨਮਕ ਵਿੱਚ ਚਲੀ ਜਾਵੇਗੀ। ਇਹ ਨਮਕ ਜਿਹੜਾ ਹੈ ਉਸ ਨੈਗੇਟਿਵ ਐਨਰਜੀ ਨੂੰ ਆਪਣੇ ਅੰਦਰ ਸਮੋ ਲਵੇਗਾ। ਘਰ ਦਾ ਜਿੰਨਾ ਵੀ ਕੋਈ ਦੋਸ਼ ਹੋਵੇਗਾ ਦੂਰ ਹੋਵੇਗਾ। ਇਸ ਉਪਾਅ ਨੂੰ ਤੁਸੀਂ ਸੋਮਵਾਰ ਜਾਂ ਸ਼ੁੱਕਰਵਾਰ ਦੇ ਦਿਨ ਹੀ ਕਰ ਸਕਦੇ ਹੋ। ਇਸ ਉਪਾਅ ਨੂੰ ਸੰਗਤ ਜੀ ਤੁਸੀਂ ਤਿੰਨ ਦਿਨ ਲਗਾਤਾਰ ਕਰਨਾ ਹੈ। ਕਹਿਣ ਤੋਂ ਭਾਵ ਜੇਕਰ ਤੁਸੀਂ ਇਸ ਨੂੰ ਸੋਮਵਾਰ ਕਰ ਰਹੇ ਹੋ ਜਾਂ ਮੰਗਲ ਤੇ ਬੁੱਧ, ਇਹ ਤਿੰਨ ਦਿਨ ਕਰਕੇ ਵੀਰਵਾਰ ਨੂੰ ਸਾਰੀਆਂ ਹੀ ਪੋਟਲੀਆਂ ਤੁਸੀਂ ਚੁੱਕ ਕੇ ਘਰ ਤੋਂ ਬਾਹਰ ਕਿਸੇ ਵੀ ਮਿੱਟੀ ਤੇ, ਜੇਕਰ ਕਿਸੇ ਬਾਹਰ ਤੁਸੀਂ ਪਾਣੀ ਵਿੱਚ ਵਹਾਉਣਾ ਚਾਹੁੰਦੇ ਹੋ ਤੇ ਉਹ ਵੀ ਵਹਾ ਸਕਦੇ ਹੋ, ਫਿਰ ਮਿੱਟੀ ਦੱਬ ਕੇ ਆ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਤਿੰਨ ਦਿਨਾਂ ਤੋਂ ਬਾਅਦ ਹੀ ਇਸ ਪੋਟਲੀ ਨੂੰ ਤੁਸੀਂ ਆਪਣੇ ਘਰ ਤੋਂ ਚੁੱਕ ਲੈਣਾ ਹੈ। ਘਰ ਵਿੱਚ ਇਹ ਪੋਟਲੀਆਂ ਤਿੰਨ ਦਿਨ ਤੋਂ ਵੱਧ ਨਹੀਂ ਰੱਖਣੀਆਂ। ਸੰਗਤ ਜੀ, ਬਹੁਤ ਹੀ ਜ਼ਿਆਦਾ ਸਰਲ ਅਤੇ ਸੌਖੇ ਜਿਹੇ ਉਪਾਅ ਹਨ। ਇਹਨਾਂ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।